ਬੀਤੀ ਦੇਰ ਰਾਤ ਦੀਨਾ ਨਗਰ ਦੇ ਰੇਲਵੇ ਸਟੇਸ਼ਨ ਤੇ ਦੋ ਸ਼ੱਕੀ ਵਿਅਕਤੀ ਦੇਖੇ ਜਾਣ ਦੀ ਸੂਚਨਾ ਮਿਲਣ ਦੇ ਬਾਅਦ ਪੁਲਿਸ ਨੇ ਰੇਲਵੇ ਸਟੇਸ਼ਨ ਦੀਨਾ ਨਗਰ ਅਤੇ ਆਸ-ਪਾਸ ਦੇ ਇਲਾਕੇ ਵਿੱਚ ਸਰਚ ਅਭਿਆਨ ਚਲਾਇਆ ਹੈ ਦੱਸ ਦਈਏ ਕਿ 27 ਜੁਲਾਈ 2015 ਵਿੱਚ ਦੀਨਾ ਨਗਰ ਪੁਲਿਸ ਸਟੇਸ਼ਨ ਉੱਪਰ ਅਤਵਾਦੀ ਹਮਲਾ ਵੀ ਹੋਇਆ ਸੀ ਇਸ ਲਈ ਦੀਨਾ ਨਗਰ ਪੁਲਿਸ ਕਿਸੇ ਵੀ ਇਨਪੁੱਟ ਨੂੰ ਹਲਕੇ ਵਿੱਚ ਨਹੀਂ ਲੈ ਸਕਦੀ ਜਿਸ ਦੇ ਚਲਦੇ ਦੇਰ ਰਾਤ ਪੁਲਿਸ ਵੱਲੋਂ ਦੀਨਾ ਨਗਰ ਅੰਦਰ ਸਰਚ ਅਭਿਆਨ ਚਲਾਇਆ ਗਿਆ ਅੱਜ ਸਵੇਰੇ ਵੀ ਪੁਲਿਸ ਨੇ ਸਰਚ ਅਭਿਆਨ ਨੂੰ ਰੇਲਵੇ ਸਟੇਸ਼ਨ ਔਰ ਆਸ-ਪਾਸ ਇਲਾਕਿਆਂ ਦੇ ਵਿੱਚ ਚਲਾ ਕੇ ਚੱਪੇ-ਚੱਪੇ ਤੇ ਹਰ ਇੱਕ ਚੀਜ਼ ਨੂੰ ਖੰਗਾਲਿਆ ਹੈ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅਜੇ ਤੱਕ ਉਹਨਾਂ ਨੂੰ ਕੋਈ ਸ਼ੱਕੀ ਵਸਤੂ ਜਾਂ ਸ਼ੱਕੀ ਵਿਅਕਤੀ ਦਿਖਾਈ ਨਹੀਂ ਦਿੱਤਾ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਲੋਕ ਕਿਸੇ ਵੀ ਸ਼ੱਕੀ ਵਿਅਕਤੀ ਜਾਂ ਵਸਤੂ ਨੂੰ ਦੇਖਣ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ ਇਸ ਦੇ ਨਾਲ ਹੀ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਨੇ ਆਮ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਲੋਕ ਬਿਲਕੁਲ ਚੌਕਸ ਰਹਿਣ ਕਿਤੇ ਵੀ ਕਿਸੇ ਸ਼ੱਕੀ ਵਿਅਕਤੀ ਨੂੰ ਦੇਖੇ ਜਾਣ ਤੇ ਉਸ ਦੀ ਸੂਚਨਾ ਤੁਰੰਤ ਜ਼ਿਲ੍ਹਾ ਪੁਲਿਸ ਨੂੰ ਦੇਣ ਕੱਲ ਕਰੀਬ 10:30 ਵਜੇ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ ਕਿ ਦੋ ਬੰਦੇ ਨਾ ਨਗਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਸ਼ੱਕੀ ਹਾਲਤ ਵਿੱਚ ਘੁੰਮਦੇ ਦੇਖਾਈ ਦਿੱਤੇ ਹਨ ਜਿਸ ਤੇ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ਨ ਵਿੱਚ ਸਾਰੇ ਏਰੀਆ ਨੂੰ ਕਾਰਡਨ ਕਰਕੇ ਔਰ ਅਸੀਂ ਉੱਥੋਂ ਦੀ ਸਰਚ ਕੀਤੀ ਪਰ ਕਿਸੇ ਤਰ੍ਹਾਂ ਦੀ ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਸਾਨੂੰ ਨਹੀਂ ਮਿਲਿਆ ਕਿ ਇਹ ਪਬਲਿਕ ਨੂੰ ਇਹ ਹੀ ਅਪੀਲ ਹੈ ਕਿ ਮਤਲਬ ਜੋ ਵੀ ਸ਼ੱਕੀ ਚੀਜ਼ ਜਾਂ ਸ਼ੱਕੀ ਵਿਅਕਤੀ ਤੁਹਾਨੂੰ ਦਿਖਾਈ ਦਿੰਦਾ ਸਾਨੂੰ ਇਨਫੋਰਮ ਕਰੋ ਅਸੀਂ ਤੁਹਾਡੇ ਨਾਲ ਆ ਅਸੀਂ ਹਰ ਟਾਈਮ ਮਤਲਬ ਤੁਹਾਡੇ ਨਾਲ ਆ ਕਿਸੇ ਤਰ੍ਹਾਂ ਦੀ ਡਰਨ ਦੀ ਜ਼ਰੂਰਤ ਨਹੀਂ ਹੈਗੀ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹਾਂਜੀ ਅਸੀਂ ਹਰ ਐਂਗਲ ਤੋਂ ਹੀ ਜਾਂਚ ਕਰ ਰਹੇ ਹਾਂ ਅੱਜ ਵੀ ਅਸੀਂ ਸਾਰੇ ਨਜ਼ਦੀਕ ਦੇ ਕੈਮਰਾਜ਼ ਵਗੈਰਾ ਜਿਹੜੇ ਸੀਸੀਟੀਵੀ ਵਗੈਰਾ ਦੇਖਿਆ ਨੇ ਔਰ ਉਸ ਦੇ ਵਿੱਚ ਸਾਨੂੰ ਕੋਈ ਸ਼ੱਕੀ ਚੀਜ਼ ਤਾਂ ਨਜ਼ਰ ਨਹੀਂ ਆਈ ਲੇਕਿਨ ਫਿਰ ਵੀ ਅਸੀਂ ਹੋਰ ਅੱਛੀ ਤਰ੍ਹਾਂ ਇਹਨੂੰ ਦੇਖ ਰਹੇ ਹਾਂ ਹੁਣ ਦਿਨ ਦੇ ਟਾਈਮ ਤਾਂ ਕਿ ਕੋਈ ਚੀਜ਼ ਮਿਲ ਜਾਏ ਅਗਰ ਇਹ ਜੀ ਹੋਵੇ ਤਾਂ